ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਉ ਤੂੰ ਚਲਾਏ ਐ ਤਿਵ ਚਲੈ ਸੁਆਮੀ। ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਐ ਤਿਵੈ ਚਲੈ। ਜਿਨਾ ਮਾਰਗ ਪਾਵਹਿ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸ਼ਬਦ ਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਆਨੰਦ ਸਾਹਿਬ ਦੀ ਪੰਦਰਵੀਂ ਪੌੜੀ ਹੈ। ਜੋ ਤੂੰ ਚਲਾਏ ਐ ਤਿਵ ਚੱਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਇਸ ਪਾਵਨ ਬਾਣੀ ਦੇ ਅੰਦਰ ਸਤਿਗੁਰਾਂ ਨੇ ਆਨੰਦ ਦੀ ਅਵਸਥਾ ਬਿਆਨ ਕੀਤੀ ਹੈ, ਕਿਸ ਤਰੀਕੇ ਦੇ ਨਾਲ ਆਨੰਦ ਤੱਕ ਪਹੁੰਚਿਆ ਜਾ ਸਕਦਾ ਹੈ, ਕਿਉਂਕਿ ਦੁੱਖ ਦਾ ਸੁੱਖ ਦਾ ਸ਼ਬਦ ਵਿਪਰੀਤ ਦੁੱਖ ਹੈ। ਜਿਤਨੇ ਵੀ ਸ਼ਬਦ ਨੇ, ਖੁਸ਼ੀਆਂ ਨੇ, ਆਨੰਦ ਦਾ ਕੋਈ ਸ਼ਬਦ ਵਿਪਰੀਤ ਨਹੀਂ ਹੈ, ਕਿਉਂਕਿ ਆਨੰਦ ਤੱਕ ਪਹੁੰਚਣ ਦੇ ਲਈ ਬੜੀ ਘਾਲ ਮੁਸ਼ੱਕਤ ਘੱਲਣੀ ਪੈਂਦੀ ਹੈ। ਤਾਂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਕਹਿੰਦੇ ਨੇ ਕਿ ਸਤਿਗੁਰੂ ਜਿਵੇਂ ਤੁਸੀਂ ਚਲਾਉਂਦੇ ਹੋ ਤਿਵ ਚੱਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਕਿ ਮੈਂ ਤੁਹਾਡੇ ਬਾਰੇ ਜਾਣਾ, ਦੁਨੀਆ ਦੇ ਅੰਦਰ ਬਿਆਨ ਕਰਾਂ, ਜਿਵੇਂ ਤੁਸੀਂ ਸਮਝ ਦਿੰਦੇ ਹੋ ਉਤਨੀ ਕੁ ਤੁਸੀਂ ਸਾਡੀ ਸਮਝ ਦੇ ਵਿੱਚ ਆਉਂਦੇ ਹੋ। ਜਿੰਨੀ ਕੁ ਸਾਡੇ ਕੋਲ ਸਮਝ ਹੈ ਬਸ ਉਤਨਾ ਕੁ ਰੱਬ ਦਾ ਅਸੀਂ ਕਹਿ ਸਕਦੇ ਹਾਂ, ਤੇਰੇ ਗੁਣਾਂ ਦਾ ਭੇਦ ਅਸੀਂ ਨਹੀਂ ਜਾਣ ਸਕਦੇ ਅਤੇ ਨਾ ਅੱਜ ਤੱਕ ਰੱਬ ਦੇ ਗੁਣਾਂ ਦਾ ਰੱਬ ਦਾ ਕਿਸੇ ਨੇ ਅੰਤ ਪਾਇਆ ਹੈ। ਜੋ ਤੂੰ ਚਲਾਏ ਐ ਹੈ ਤਿਵੈ ਚੱਲੈ ਹੈ, ਜਿਨਾ ਮਾਰਗ ਪਾਵੇ। ਜਿਨ੍ਹਾਂ ਨੂੰ ਤੁਸੀਂ ਰਸਤੇ ਤੇ ਚਲਾਉਣਾ ਚਾਹੁੰਦੇ ਉਹ ਰਸਤੇ ਤੇ ਚੱਲਦੇ ਨੇ। ਮਾਰਗ ਰਸਤਾ, ਕਿਉਂਕਿ ਰਸਤਾ ਉਸ ਪਿਆਰੇ ਨੂੰ ਮਿਲਦਾ ਜੇ ਕੋਈ ਰਸਤੇ ਤੇ ਚੱਲਣਾ ਚਾਹੁੰਦਾ। ਇਹਦਾ ਮਤਲਬ ਇਹ ਨਹੀਂ ਕਿ ਇੱਕ ਗੁਰਮੁਖ ਪਿਆਰਾ ਹੈ ਤੇ ਇੱਕ ਨਾਸਤਕ ਬੰਦਾ ਹੈ, ਇੱਕ ਰੱਬ ਰੱਬ ਕਰਦਾ ਹੈ ਤੇ ਦੂਜਾ ਦੁਨੀਆ ਦੇ ਵਿੱਚ ਗੰਦਗੀ ਫੈਲਾਉਂਦਾ ਪਿਆ। ਮਾਰਗ ਸਾਰਿਆਂ ਦਾ ਇੱਕੋ ਜਿਹਾ ਹੈ, ਰਸਤੇ ਤੇ ਚੱਲਣਾ ਇੱਕੋ ਜਿਹਾ ਹੈ, ਪਰ ਜਿਹੜਾ ਚੱਲਣਾ ਚਾਹੁੰਦਾ, ਗੱਲ ਸਤਿਗੁਰੂ ਦੀ ਕਰਦੇ ਨੇ, ਜਿਨ੍ਹਾਂ ਮਾਰਗ ਪਾਵੇ। ਜਿਵ ਤੂੰ ਚਲਾਏ ਹੈ ਤਿਵੈ ਚੱਲੈ। ਜਿਵੇਂ ਸਤਿਗੁਰੂ ਚਲਾਉਂਦੇ ਨੇ ਫਿਰ ਉਹਦੇ ਬਾਰੇ ਨਿਆਰੇ। ਜਦੋਂ ਹੁਣ ਸਤਿਗੁਰੂ ਚਲਾਉਣ ਤਾਂ ਫਿਰ ਕਿਹੜੀ ਕਮੀ ਰਹਿ ਸਕਦੀ ਹੈ? ਸਤਿਗੁਰੂ ਰਹਿਮਤਾਂ ਕਰਨ ਫਿਰ ਤਾਂ ਬਾਰੇ ਨਿਆਰੇ ਨੇ। ਇਹਦੇ ਕਰਕੇ ਸਤਿਗੁਰਾਂ ਨੂੰ ਆਪਣਾ ਆਪ ਅਰਪਣ ਕਰਨਾ ਪੈਂਦਾ।
ਕਰ ਕਿਰਪਾ ਜਿਸ ਨਾਮ ਲਾਏ ਐ ਸੇ ਹਰ ਹਰ ਸਦਾ ਧਿਆਵੇ। ਕਿ ਐ ਸਤਿਗੁਰੂ, ਕਿਰਪਾ ਕਰੋ, ਸਾਨੂੰ ਆਪਣੇ ਮੁਬਾਰਕ ਚਰਨਾਂ ਦੇ ਵਿੱਚ ਲਾ ਲਓ, ਸਾਨੂੰ ਆਪਣੇ ਮੁਬਾਰਕ ਚਰਨਾਂ ਦੇ ਨਾਲ ਜੋੜ ਲਓ। ਜਿਸ ਤਰੀ ਅਸੀਂ ਸੁੱਖ ਨੂੰ ਲੱਭਦੇ ਹਾਂ ਤਾਂ ਦੁੱਖ ਖੜਾ ਹੁੰਦਾ ਹੈ ਅੱਗੇ, ਸਕੂਨ ਲੱਭਦੇ ਹਾਂ ਤਾਂ ਅੱਗੇ ਕੋਈ ਕੋਈ ਨਾ ਕੋਈ ਝਮੇਲਾ ਖੜਾ ਹੁੰਦਾ। ਸਤਿਗੁਰੂ, ਕੋਈ ਐਦਾਂ ਦਾ ਖੁਸ਼ੀ, ਐਦਾਂ ਦਾ ਆਨੰਦ ਦਿਓ ਜਿਹੜਾ ਇਸ ਸਦੀ ਵੀ ਸਾਡੇ ਨਾਲ ਨਿਭੇ। ਅਸੀਂ ਆਪਣੇ ਹਿਸਾਬ ਦੇ ਨਾਲ ਮੰਗ ਮੰਗਦੇ ਹਾਂ, ਕਿਉਂਕਿ ਦੁੱਖ ਕੋ ਮੰਗੈ ਸਭ ਕੋ ਦੁੱਖ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਹੁਣ ਸਾਡੀ ਸਮਝ ਹੈ ਸੁੱਖ ਦੀ, ਪਰ ਸਤਿਗੁਰੂ ਕਹਿੰਦੇ ਨੇ ਰੱਬ ਦੀ ਕਰਮ ਨਿਵਾਜੀ ਦੁੱਖ ਦੇ ਵਿੱਚ ਵੀ ਹੈ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿ ਰੱਜਿਆ ਹੋਇਆ ਰੱਬ ਦੇ ਮੁਬਾਰਕ ਚਰਨਾਂ ਤੇ ਪ੍ਰਵਾਨ ਹੋ ਸਕਦੇ, ਇੱਥੇ ਭੁੱਖੇ ਵੀ ਪ੍ਰਵਾਨ ਹੁੰਦੇ ਨੇ। ਕਿ ਇਹ ਆਖੇ ਕਿ ਇਹਦੇ ਕੋਲ ਆਨੰਦ ਬੜਾ, ਖੁਸ਼ੀਆਂ ਬੜੀਆਂ ਨੇ, ਰੱਬ ਦੇ ਦਰ ਤੇ ਇਹ ਸਕੂਨ ਦੇ ਨਾਲ ਬੈਠੇਗਾ, ਇੱਥੇ ਦੁਖੀ ਵੀ ਪ੍ਰਵਾਨ ਹੋਏ ਨੇ। ਕੇਤਿਆਂ ਦੂਖ ਭੂਖ ਸਦਮਾਰ। ਹੁਣ ਤੋਂ ਨਹੀਂ, ਜਿਨ੍ਹਾਂ ਤੋਂ ਮੰਨ ਲਓ ਲੰਮੇ ਸਮੇਂ ਤੋਂ ਦੁੱਖ ਭੁੱਖ ਚਿੰਬੜਿਆ ਸੀ, ਅੱਤ ਦੀ ਮੁਫਲਸਾ, ਅੱਤ ਦੀ ਜਿਹੜੀ ਗਰੀਬੀ ਪਈ ਸੀ ਪੱਲੇ, ਉਹਨਾਂ ਦੇ ਵੀ ਸਤਿਗੁਰਾਂ ਨੇ ਵਾਰੇ ਨਿਆਰੇ ਕਰਤੇ ਨੇ। ਪਰ ਸਤਿਗੁਰੂ ਕਹਿੰਦੇ ਨੇ, ਜਿਸ ਨੂੰ ਕਥਾ ਸੁਣਾਏ ਆਪਣੀ, ਸੇ ਗੁਰਦੁਆਰੈ ਸੁਖ ਪਾਵੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਅਸੀਂ ਤਾਂ ਸਲੀਕਾ ਜ਼ਿੰਦਗੀ ਦਾ ਦੱਸ ਦਿੱਤਾ, ਆਨੰਦ ਲੈਣਾ, ਖੁਸ਼ੀਆਂ ਨੂੰ ਮਾਣਨਾ ਹੁਣ ਤੇਰੇ ਹੱਥ ਦੇ ਵਿੱਚ ਹੈ। ਸੁੱਖ ਹੁੰਦਾ ਆਤਮਿਕ ਆਨੰਦ। ਜਿਸ ਜਿਸ ਮਨੁੱਖ ਨੂੰ ਆਪਣੀ ਸਿਫਤ ਸਲਾਹ ਰੱਬ ਜੀ ਦਿੰਦੇ ਨੇ, ਤਾਂ ਉਹ ਫਿਰ ਗੁਰਦੁਆਰੇ ਕਿਤੇ ਜਾਂ ਕਿਸੇ ਵੀ ਧਰਮਾਂ ਟਿਕਾਣੇ ਨੂੰ ਕੋਈ ਮੰਨਦਾ, ਕੋਈ ਮੰਦਰ ਗਿਆ, ਕੋਈ ਮਸੀਤੇ ਗਿਆ, ਜਿੱਥੇ ਵੀ ਚੰਗਾ ਲੱਗਦਾ। ਸਤਿਗੁਰੂ ਕਹਿੰਦੇ ਨੇ, ਫਿਰ ਸਿਫਤ ਸਲਾਹ ਕਰ ਜਾ ਕੇ ਉਸ ਰੱਬ ਦੀ, ਜਿਸ ਰੱਬ ਨੇ ਤੈਨੂੰ ਸਮਾਂ ਸੁਭਾਗ ਸਮਾਂ ਦਿੱਤਾ, ਤੇਰਾ ਤੰਦਰੁਸਤ ਸਰੀਰ ਹੈ ਤਾਂ ਰੱਬ ਦਾ ਅੰਤਾਂ ਦਾ ਸ਼ੁਕਰ ਕਰ। ਮਾਨਸਿਕ ਤੇਰਾ ਸਰੀਰ ਠੀਕ ਹੈ, ਰੱਬ ਦਾ ਸ਼ੁਕਰਾਨਾ ਕਰ। ਹਸਪੀਟਲ ਭਰੇ ਪਏ ਨੇ ਰੋਗੀਆਂ ਦੇ ਨਾਲ ਅਤੇ ਮਾਨਸਿਕ ਰੋਗੀ, ਸਰੀਰਕ ਰੋਗੀ। ਜੇ ਰੱਬ ਨੇ ਤੇਰੇ ਤੇ ਅਜਾਮਤ ਕਿਰਪਾ ਵਰਤਾਈ ਹੈ ਨਾ, ਸਭ ਤੋਂ ਵੱਡੀ ਇਹੀ ਹੈ ਕਿ ਤੇਰਾ ਤੰਦਰੁਸਤ ਸਰੀਰ ਹੈ। ਕਿਉਂਕਿ ਇਨਸਾਨ ਦੇ ਆਪਣੇ ਹਿਸਾਬ ਦੇ ਨਾਲ ਇਹਨੇ ਕਾਰੋਬਾਰ ਦੇ ਵਿੱਚ ਤਰੱਕੀਆਂ ਹੋਣ, ਘਰ ਪਰਿਵਾਰ ਦੇ ਵਿੱਚ ਵਾਧਾ ਹੋਵੇ, ਮਕਾਨ ਮਹਿਲ ਮਾੜੀਆਂ ਚੰਗੀਆਂ ਹੋਣ, ਸੌਖੇ ਨੇ ਇਹ ਮੰਨੇ ਆ। ਹੁਣ ਇਹਨਾਂ ਨੂੰ ਬਦਲਦੇ ਆ ਸਮਾਂ ਨਹੀਂ ਲੱਗਦਾ। ਮਾਇਆ ਜਿਹੜੀ ਹੈ, ਇਹਨੂੰ ਕੋਈ ਸਮਾਂ ਨਹੀਂ ਲੱਗਦਾ ਕਦੋਂ ਆਉਂਦੀ ਹੈ ਤੇ ਕਦੋਂ ਜਾਂਦੀ ਹੈ। ਜਿਸ ਹਿਸਾਬ ਦੇ ਨਾਲ ਕਮਾਈ ਹੈ, ਇਹ ਉਸ ਹਿਸਾਬ ਦੇ ਨਾਲ ਜਾਂਦੀ ਹੈ। ਦਸਾਂ ਨਹੁੰਆਂ ਦੀ ਕਿਰਤ ਹੈ ਜਾਂ ਬੇਈਮਾਨੀ ਦੇ ਨਾਲ ਕਮਾਈ ਹੈ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੇ ਬਿਲਮ ਨਾ ਹੋਵੇ। ਸਾਡੇ ਕੋਲ ਟਿਕਦੀ ਉਹ ਹੈ ਜਿਹੜੀ ਹੱਕ ਦੀ ਕਮਾਈ ਹੈ। ਹੱਕ ਦੀ ਕਮਾਈ ਦੇ ਵਿੱਚ ਰੱਬ ਨੇ ਬਹੁਤ ਇਹਨੂੰ ਸਕੂਨ ਦੇਣਾ, ਰੱਜ ਦੇਣਾ।
ਹੁਣ ਜਿਹੜੀ ਇਹਨੇ ਕਮਾਈ ਹੈ, ਜਿੱਦਾਂ ਦੀ ਇਹਨੇ ਚਤਰਾਈਆਂ ਚਲਾਕੀਆਂ ਦੇ ਨਾਲ ਠੱਗੀਆਂ ਮਾਰੀਆਂ ਨੇ, ਬੇਈਮਾਨੀਆਂ ਕੀਤੀਆਂ ਨੇ, ਤਾਂ ਕੀ ਦੇ ਕੇ ਗਈ ਹੈ? ਬਿਮਾਰੀਆਂ ਦੇ ਕੇ ਗਈ ਹੈ, ਰੋਗ ਦੇ ਕੇ ਗਈ ਹੈ, ਪਰਿਵਾਰ ਖੇਰੂ ਖੇਰੂ ਕਰਤਾ, ਤਾਂ ਕੀ ਫਾਇਦਾ ਲੱਗਿਆ ਫਿਰ ਉਹ ਚਤਰਾਈ ਠੱਗੀ ਦਾ? ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਿਸ ਨੂੰ ਕਥਾ ਸੁਣਾਏ ਆਪਣੀ, ਕਿ ਇਹ ਕਥਾ ਜਿਹੜੀ ਹੈ ਆਤਮਿਕ ਆਨੰਦ ਦੇਣ ਵਾਲੀ ਹੈ, ਜਿਹੜਾ ਸੁਣੇਗਾ ਤਾਂ ਲਾਜ਼ਮੀ ਹੈ ਕਿ ਉਹ ਗੁਰਦੁਆਰੇ ਜਾਵੇਗਾ, ਭਾਵ ਕਿ ਧਾਰਮਿਕ ਟਿਕਾਣੇ ਤੇ ਜਾਵੇਗਾ, ਸੌਵਾਂ ਵਾਰ ਇਹ ਗੁਨਾਹ ਦੀ ਮਾਫੀ ਮੰਗੇਗਾ। ਸਤਿਗੁਰੂ ਜੇ ਭੁੱਲੇ ਚੁੱਕੇ ਵੀ ਹੋ ਗਿਆ ਨਾ ਸਾਡੇ ਤੋਂ, ਅਸੀਂ ਮਾਫੀ ਮੰਗਦੇ ਹਾਂ। ਜਿਹੜੇ ਕਰਦੇ ਨੇ ਉਹਨਾਂ ਨੂੰ ਤਾਂ ਨੱਕ ਰਗੜਨੇ ਚਾਹੀਦੇ ਨੇ, ਪਰ ਜਿਨ੍ਹਾਂ ਤੋਂ ਨਹੀਂ ਵੀ ਕੀਤੇ, ਜਿਨ੍ਹਾਂ ਨੇ, ਕਹਿੰਦੇ ਉਹ ਵੀ ਕਰੇ ਕਿਤੇ ਭੁੱਲੇ ਚੁੱਕੇ ਨਾ ਹੋ ਜਾਣ। ਸਤਿਗੁਰਾਂ ਨੇ ਮਾਨਸਿਕ ਰੋਗੀ ਦਾ ਇਲਾਜ ਕੀਤਾ, ਸਰੀਰਕ ਰੋਗੀ ਦਾ ਇਲਾਜ ਕੀਤਾ ਅਤੇ ਲੋਕ ਦਾ ਪਰਲੋਕ ਦਾ ਜਿਹੜਾ ਤੈਨੂੰ ਸੁੱਖ ਚਾਹੀਦਾ ਸਤਿਗੁਰਾਂ ਨੇ ਸਾਡੀ ਝੋਲੀ ਦੇ ਵਿੱਚ ਪਾਇਆ, ਜੋ ਮੰਗੈ ਠਾਕੁਰ ਆਪਣੇ ਤੇ। ਪਰ ਜਦੋਂ ਗੱਲ ਆਉਂਦੀ ਹੈ ਸਾਡੀ ਨਿੰਦਿਆ ਚੁਗਲੀ ਦੀ, ਜਦੋਂ ਗੱਲ ਆਉਂਦੀ ਹੈ ਸਾਡੀ ਚਤਰਾਈਆਂ ਦੀ, ਤਾਂ ਉਦੋਂ ਸਤਿਗੁਰੂ ਦੂਰੋਂ ਕਹਿ ਦਿੰਦੇ ਨੇ, ਸਭੇ ਔਖਦ ਕੀਤੇ ਹਨ ਨਿੰਦਕ ਕਾ ਦਾਰੂ ਨਾਹੀ। ਜਿਹੜਾ ਇਨਸਾਨ ਇੱਕ ਵਾਰ ਤੋਂ ਸਮਝੇ ਨਾ ਅਤੇ ਫੇਰ ਉਹੀ ਗੱਲ ਕਰੇ, ਫੇਰ ਗੁਨਾਹ ਕਰੇ, ਫਿਰ ਪਾਪ ਕਰੇ, ਫਿਰ ਚਤਰਾਈਆਂ ਚਲਾਕੀਆਂ ਕਰੇ, ਸਤਿਗੁਰੂ ਕਹਿੰਦੇ ਇਹਦੇ ਲਈ ਇੱਥੇ ਕੋਈ ਮਾਫੀ ਨਹੀਂ ਹੈ। ਭੁੱਲੇ ਚੁੱਕੇ ਹੋ ਗਏ ਆ, ਗਲਤੀ ਦੇ ਨਾਲ ਹੋ ਗਏ ਆ, ਗਲਤੀਆਂ ਮਾਫ ਹੁੰਦੀਆਂ ਨੇ, ਗੁਨਾਹ ਮਾਫ ਨਹੀਂ ਹੁੰਦੇ। ਗੁਨਾਹ ਦੀ ਤਾਂ ਸਜ਼ਾ ਮਿਲਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜੇ ਕਿਤੇ ਭੁੱਲੇ ਚੁੱਕੇ ਵੀ ਹੁੰਦਾ ਹੈ ਨਾ, ਤਾਂ ਫਿਰ ਵੀ ਰੱਬ ਦਾ ਸ਼ੁਕਰਾਨਾ ਕਰ, ਸਤਿਗੁਰੂ ਕਿਰਪਾ ਕਰਿਓ, ਆਪਣਾ ਇਹ ਮੈਨੂੰ ਸਮਝ ਦੇ ਦਿੱਤੀ ਕਿ ਮੈਂ ਆਹ ਗੁਨਾਹ ਕੀਤੇ ਸੀ, ਆਹ ਪਾਪ ਕੀਤੇ ਸੀ, ਇਤਨੇ ਤੁਹਾਡਾ ਧੰਨਵਾਦ ਹੈ। ਹੁਣ ਅੱਗੇ ਤੋਂ ਮੇਰੀ ਇਹ ਜਿਹੜੀ ਜ਼ਿੰਦਗੀ ਹੈ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਲੱਗੇ। ਸਤਿਗੁਰੂ ਕਹਿੰਦੇ ਨੇ, ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਵੈ। ਕਿ ਸਾਡੇ ਵੱਸ ਦਾ ਕੁਝ ਵੀ ਨਹੀਂ ਹੈ, ਜਿਵੇਂ ਤੁਸੀਂ ਚਲਾਓਗੇ ਅਸੀਂ ਉੱਦਾਂ ਚੱਲਾਂਗੇ। ਹੁਣ ਐਦਾਂ ਦਾ ਸੁਭਾਅ ਬਣਨਾ ਸਤਿਗੁਰੂ ਕਹਿੰਦੇ ਨੇ ਕਿਸੇ ਬਿਰਲੇ ਦਾ ਬਣਦਾ ਹੈ, ਜਿਹਦੇ ਚੰਗੇ ਭਾਗ ਹੁੰਦੇ ਨੇ। ਲੱਖਾਂ ਦੁਨੀਆ ਹੈ, ਲੱਖਾਂ ਦੇ ਵਿੱਚ ਜਦੋਂ ਸਤਿਗੁਰੂ ਪੈ ਕਰੋੜਾਂ ਦੁਨੀਆ, ਅਰਬਾਂ ਖਰਬਾਂ, ਤਾਂ ਜਦੋਂ ਉਹਨਾਂ ਦੇ ਵਿੱਚ ਸਤਿਗੁਰੂ ਗਿਣਤੀ ਕਰਦੇ ਨੇ ਕਿ ਸਾਡੇ ਹਿਸਾਬ ਦੇ ਨਾਲ ਦੇਖਾਂਗੇ ਤਾਂ ਸਾਰੇ ਸਾਨੂੰ ਰੱਬ ਦੇ ਪਿਆਰੇ ਲੱਗਦੇ ਨੇ, ਸਾਰੇ ਧਰਮੀ ਲੱਗਦੇ ਨੇ। ਤਾਂ ਜਦੋਂ ਸਤਿਗੁਰਾਂ ਦੇ ਨਜ਼ਰੀਏ ਦੇ ਨਾਲ ਤੱਕੀਏ, ਸਤਿਗੁਰਾਂ ਨੂੰ ਪੁੱਛੇ ਸਤਿਗੁਰੂ ਕਿਹੜੇ ਨੇ? ਕੋਟਨ ਮੈਂ ਨਾਨਕ ਕੋ, ਕਰੋੜਾਂ ਦੇ ਵਿੱਚ ਨੇ ਨਾਮ ਲੈਣ ਵਾਲੇ ਜਿਹੜਾ ਦਿਲੋਂ ਲੈਂਦੇ ਨੇ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਬਾਕੀ ਦੂਜਿਆਂ ਨੂੰ ਦੇਖ ਕੇ ਉਹ ਗਿਆ ਮੱਥਾ ਟੇਕਣ, ਮੈਂ ਵੀ ਜਾਵਾਂ, ਉਹ ਜਾ ਰਿਹਾ ਬਾਣੀ ਪੜ੍ਹਦਾ, ਮੈਂ ਵੀ ਪੜ੍ਹਾਂ, ਉਹ ਸੁਣਦਾ, ਮੈਂ ਵੀ ਸੁਣਾਂ। ਬਾਕੀ ਤਾਂ ਫੋਰਮੈਲਿਟੀ ਹੈ, ਬੱਦਾ ਚੱਟੀ ਹੈ। ਜਿਹੜਾ ਕੋਈ ਦਿਲੋਂ ਕਰਦਾ, ਸਤਿਗੁਰੂ ਕਹਿੰਦੇ ਕੋਈ ਵਿਰਲਾ ਹੈ, ਇੱਕ ਅੱਧਾ ਹੈ, ਉਹ ਵੀ ਅਰਬਾਂ ਖਰਬਾਂ ਦੀ ਦੁਨੀਆ ਦੇ ਵਿੱਚ। ਸਤਿਗੁਰੂ ਕਹਿੰਦੇ ਭਾਈ ਉੱਥੋਂ ਵੀ ਹੋ ਸਕਦਾ ਹੈ, ਪਰ ਜਦੋਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੇਗਾ। ਗੁਰੂ ਦਾ ਮਾਰਗ ਇਹੀ ਹੈ, ਤੈਨੂੰ ਆਨੰਦ ਮਿਲਣਾ ਹੈ, ਅੰਦਰ ਦਾ ਵੀ ਆਨੰਦ ਹੈ ਤੇ ਸਾਡਾ ਬਾਹਰ ਦਾ ਵੀ ਆਨੰਦ ਹੈ। ਕਈ ਵਾਰ ਅਸੀਂ ਧੋਖਾ ਖਾ ਜਾਂਦੇ ਹਾਂ, ਬਾਹਰ ਦੀ ਹਰ ਇੱਕ ਸੁੱਖ ਸਹੂਲਤ, ਮਹਿਲ ਮਾੜੀ ਚੰਗੀ ਹੈ, ਚੰਗੇ ਰੁਤਬੇ ਨੇ, ਚੰਗਾ ਚਾਰ ਲੋਕਾਂ ਦੇ ਵਿੱਚ ਇਹਦਾ ਨਾਂ ਹੈ, ਸਲਾਮਾਂ ਹੁੰਦੀਆਂ ਨੇ ਰੁਤਬਿਆਂ ਨੂੰ, ਇਹਨੂੰ ਸਲਾਮਾਂ ਹੁੰਦੀਆਂ ਨੇ, ਕਿ ਅਸੀਂ ਉਹਨੂੰ ਸਮਝ ਲਈਏ ਕਿ ਰੱਬ ਦੀ ਇਹ 'ਤੇ ਕਿਰਪਾ ਹੈ। ਕਿਉਂਕਿ ਜਿਤਨਾ ਉਹ ਅੰਦਰੋਂ ਦੁਖੀ ਹੈ, ਉਤਨਾ ਦੁਨੀਆ 'ਤੇ ਕੋਈ ਦੁਖੀ ਨਹੀਂ ਹੈ। ਕਿਉਂਕਿ ਜੇ ਰੱਬ ਦੇ ਨਾਲੋਂ ਟੁੱਟਾ ਹੋਇਆ ਤਾਂ, ਜੇ ਜੁੜਿਆ ਹੋਇਆ ਫਿਰ ਤਾਂ ਸਤਿਗੁਰੂ ਕਹਿੰਦੇ ਨੇ ਉਹਦੇ ਕੋਲ ਜਿਤਨਾ ਆਨੰਦ ਹੈ, ਫਿਰ ਤਾਂ ਅਵਸਥਾ ਕੋਈ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਕਿਉਂਕਿ ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਤਾਂ ਅਸੀਂ ਨੇ ਮੰਨ ਲਿਆ, ਜਾਣ ਲਿਆ ਕਿ ਬਾਹਰੋਂ ਬਹੁਤ ਕੁਝ ਰੱਬ ਨੇ ਦਿੱਤਾ, ਤਾਂ ਆਨੰਦ ਦੇ ਵਿੱਚ, ਖੁਸ਼ੀਆਂ ਦੇ ਵਿੱਚ। ਸਤਿਗੁਰੂ ਕਹਿੰਦੇ ਭਾਈ ਇਹ ਤੇਰਾ ਅੱਖਾਂ ਦਾ ਧੋਖਾ ਹੈ ਅਤੇ ਇਹ ਜੋ ਤੈਨੂੰ ਦਿਸ ਰਿਹਾ ਨਾ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਵੈਸਣਹਾਰ। ਹਰ ਇੱਕ ਟਿਕਾਣਾ, ਹਰ ਇੱਕ ਥਾਂ ਸਤਿਗੁਰਾਂ ਨੇ ਕੂੜ ਕਿਹਾ। ਅਤੇ ਕੂੜ ਕਿਹਦੇ ਲਈ ਕਿਹਾ? ਅਵਸਥਾ ਵਾ ਨਾ, ਜਿਵੇਂ ਸਿੱਕੇ ਦੇ ਦੋ ਪਹਿਲੂ ਨੇ, ਇਹ ਇੱਕ ਪਹਿਲੂ ਆ, ਦੂਜਾ ਪਹਿਲੂ ਸਤਿਗੁਰੂ ਕਹਿੰਦੇ ਨੇ ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇੱਕ ਰੱਬ ਨੂੰ ਮੰਨਣ ਵਾਲਾ ਉਹ ਤਾਂ ਰਜਾ ਦੇ ਵਿੱਚ ਚੱਲਦਾ, ਉਹ ਤਾਂ ਕਹਿੰਦਾ ਇਹ ਸੱਚੇ ਦੀ ਕੋਠੜੀ ਹੈ, ਮੈਂ ਨਾ ਝੂਠ ਬੋਲਣਾ, ਨਾ ਕੁਫਰ ਤੋਲਣਾ, ਨਾ ਦਗੇਬਾਜ਼ੀਆਂ ਕਰਨੀਆਂ, ਨਾ ਚਤਰਾਈਆਂ ਚਲਾਕੀਆਂ ਕਰਨੀਆਂ, ਨਾ ਮਾੜੇ ਰਸਤੇ 'ਤੇ ਤਾਂ ਚੱਲਣਾ ਹੀ ਨਹੀਂ। ਇੱਕ ਉਹਦੇ ਲਈ ਇਹ ਹੈ। ਅਤੇ ਦੂਸਰਾ ਕੂੜ ਰਾਜ, ਕਿ ਸਭ ਕੁਝ ਕੂੜ ਹੈ, ਤੂੰ ਜੋ ਮਰਜ਼ੀ ਕਰ ਲੈ। ਦੁਨੀਆ 'ਤੇ ਭਾਵੇਂ ਸਿਖਰ 'ਤੇ ਚੋਟੀ 'ਤੇ ਪਹੁੰਚ ਜੀ, ਉੱਥੇ ਜਾ ਕੇ ਵੀ ਕਵੇਂ ਮੈਂ ਸਭ ਤੋਂ ਉੱਚਾ। ਸਤਿਗੁਰੂ ਕਹਿੰਦੇ ਨੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਉਮਰ ਵੀ ਤੇਰੀ ਲਮੇਰੀ ਹੋ ਜੇ, ਕੋਈ ਫਾਇਦਾ ਨਹੀਂ ਹੈ, ਕਿਉਂਕਿ ਤੂੰ ਰੱਬ ਦੀ ਰਜ਼ਾ ਦੇ ਵਿੱਚ ਚੱਲਿਆ ਨਹੀਂ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਿਹਦੇ ਨਾਲ ਲਿਖਿਆ ਜਾਂਦਾ? ਜਿਹੜਾ ਰਜ਼ਾ ਦੇ ਵਿੱਚ ਚੱਲਦਾ ਹੈ।
ਗੁਰੂ ਦੀ ਕਿਰਪਾ ਕਿਤੇ ਹੁੰਦੀ ਹੈ? ਜਿਹੜਾ ਗੁਰੂ ਦੀ ਰਜ਼ਾ ਦੇ ਵਿੱਚ ਚੱਲਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਗੁਰੂ ਦੀ ਰਜ਼ਾ ਦੇ ਵਿੱਚ ਚੱਲ, ਤੇਰੇ ਗੁਨਾਹ, ਤੇਰੇ ਪਾਪ ਵੀ ਮਾਫ ਹੋਣਗੇ, ਗੁਨਾਹ ਵੀ ਮਾਫ ਹੋਣਗੇ। ਪਰ ਉਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜਦੋਂ ਤੂੰ ਤਰਲਾ ਕਰੇਂਗਾ, ਮਾਨ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਸਤਿਗੁਰੂ ਜੀਓ, ਅਸੀਂ ਤਾਂ ਅਪਰਾਧੀ ਹਾਂ, ਇਹ ਮਨ ਦਾ ਕੋਈ ਪਤਾ ਨਹੀਂ ਹੈ, ਅਲਪਕ ਜੀਵ ਹੈ, ਕਦੋਂ ਇਹ ਗੁਨਾਹ ਕਰੇ। ਹਮ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਕਿ ਸਤਿਗੁਰੂ, ਸਾਡੀ ਤਾਂ ਬੁੱਧੀ ਜੀਵ ਅਲਪ ਥੋੜੀ ਹੈ, ਕਦੋਂ ਗੁਨਾਹ ਨੂੰ ਲੋਚੇ, ਕਦੇ ਪਾਪਾਂ ਨੂੰ ਲੋਚੇ, ਕੋਈ ਪਤਾ ਨਹੀਂ। ਹਾਂ, ਜਦੋਂ ਸਤਿਗੁਰੂ ਤੁਹਾਡਾ ਸਿਰ ਤੇ ਹੱਥ ਹੋਇਆ ਤਾਂ ਪਾਪ ਤਾਂ ਕੀ ਤੱਤੀ ਵਾਓ ਨ ਲੱਗਈ, ਪਾਰ ਬ੍ਰਹਮ ਸ਼ਰਣਾਈ। ਬਸ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆ ਗਿਆ। ਜਦੋਂ ਅਸੀਂ ਚਰਨਾਂ ਦੇ ਵਿੱਚ ਆਉਂਦੇ ਹਾਂ ਤਾਂ ਉਦੋਂ ਸਾਰੇ ਗੁਨਾਹ, ਸਾਰੇ ਪਾਪ ਕਬੂਲ ਕਰਨੇ ਪੈਂਦੇ ਨੇ ਕਿ ਮੈਂ ਆਹ ਵੀ ਕੀਤਾ, ਵੀ ਕੀਤਾ। ਫਿਰ ਸਤਿਗੁਰੂ ਤੱਤੀ ਵਾ ਨਹੀਂ ਲਾਣ ਦਿੰਦੇ। ਜੇ ਤੂੰ ਅੱਗੇ ਤੋਂ ਤੌਬਾ ਕਰਦਾ ਤਾਂ, ਅੱਗੇ ਤੋਂ ਤੂੰ ਸਹੀ ਰਸਤੇ 'ਤੇ ਚੱਲੇਗਾ ਤਾਂ ਤਾਂ ਨਹੀਂ ਤੱਤੀ ਵਾ ਲੱਗਦੀ। ਇੱਥੇ ਆ ਕੇ ਨੱਕ ਰਗੜਿਆ, ਮੱਥਾ ਰਗੜਿਆ, ਸਤਿਗੁਰਾਂ ਦੇ ਕੋਲ ਗਿਆ, ਦੁਨੀਆ ਦੇ ਵਿੱਚ ਫਿਰ ਉਹੀ ਫਿਰ ਸੁਭਾਅ ਰਿਹਾ ਤੇਰਾ, ਬਦਲਿਆ ਨਾ, ਫਿਰ ਨਹੀਂ। ਸਤਿਗੁਰੂ ਕਹਿੰਦੇ ਨੇ ਤੱਤੀ ਵਾ ਉਹਨਾਂ ਨੂੰ ਨਹੀਂ ਲੱਗਦੀ ਜਿਹੜੇ ਗੁਰੂ ਮੁਬਾਰਕ ਚਰਨਾਂ ਦੇ ਆਸਰੇ ਰਜਾ ਦੇ ਵਿੱਚ ਚੱਲਦੇ ਨੇ। ਰੱਬ ਦੀ ਰਜ਼ਾ ਇਕੱਲੇ ਗੁਰੂ ਦੇ ਟਿਕਾਣੇ 'ਤੇ ਆ ਕੇ ਨਹੀਂ ਹੈ ਕਿ ਸਾਨੂੰ ਅਸੀਂ ਕਿ ਇੱਥੇ ਮਤ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਵਿਚਾਰਾਂ ਕਰਦੇ ਹਾਂ ਅਤੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬੈਠੇ। ਰੱਬ ਦੀ ਰਜ਼ਾ ਤੇਰੇ ਘਰ ਦੇ ਵਿੱਚ ਵੀ ਹੈ। ਘਰ ਦਾ ਰਹਿਣ ਦਾ, ਬੋਲਣ ਦਾ ਤੌਰ ਤਰੀਕਾ, ਕੰਮਕਾਰ, ਕਿਰਤ ਦੇ ਵਿੱਚ ਵੀ ਰੱਬ ਦੀ ਰਜ਼ਾ ਹੈ। ਦੁਨੀਆ ਬੋਲਣ ਲੱਗੇ ਆ, ਭੈ ਰੱਬ ਦੇ ਭੈ ਦੇ ਵਿੱਚ ਰਹਿਣਾ ਰੱਬ ਦੀ ਰਜ਼ਾ ਹੈ। ਦੇਖਣਾ ਰੱਬ ਦੇ ਭੈ ਦੇ ਵਿੱਚ, ਸੁਣਨਾ ਰੱਬ ਦੇ ਭੈ ਦੇ ਵਿੱਚ, ਚੱਲਣਾ ਰੱਬ ਦੇ ਭੈ ਦੇ ਵਿੱਚ, ਕਿ ਗਲਤ ਰਸਤੇ 'ਤੇ ਨਹੀਂ ਜਾਣਾ। ਜੋ ਕੁਝ ਤੂੰ ਕਰਨਾ ਰੱਬ ਦੇ ਭੈ ਦੇ ਵਿੱਚ ਕਰਨਾ, ਤਾਂ ਇਹੀ ਰੱਬ ਦੀ ਬੰਦਗੀ ਹੈ। ਕੋਈ ਸਤਿਗੁਰਾਂ ਨੇ ਵੱਖਰਾ ਥੋੜ੍ਹਾ ਕਦੇ ਕਿਹਾ ਕਿ ਤੂੰ ਇੱਦਾਂ ਭਾਈ ਟਿਕਾਣਾ ਲਾ ਕੇ ਬਹਿ ਜਾ, ਸਭ ਕੁਝ ਛੱਡ ਦੇ ਦੁਨੀਆ ਦਾ। ਬੰਦਗੀ ਇਹਦੇ ਵਿੱਚ ਹੀ ਹੈ। ਸਤਿਗੁਰੂ ਕਹਿੰਦੇ ਨੇ ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਹੱਥੋਂ ਦੇ ਭਲਾ ਮਨਾ। ਜਿਹਨੂੰ ਤੂੰ ਦੇ ਰਿਹਾ ਤਾਂ ਰੱਬ ਨੂੰ ਕਹੀਂ, ਰੱਬ ਜੀ, ਪਰਮਾਤਮਾ ਜੀ, ਜਿਵੇਂ ਮੈਨੂੰ ਦੇਣ ਵਾਲਾ ਬਣਾਇਆ, ਮੈਂ ਇਹਨੂੰ ਦਾਨ ਕਰਦਾ, ਐਦਾਂ ਦਾ ਇਹਨੂੰ ਬਣਾਇਆ, ਇਹ ਐਦਾਂ ਦਾ ਇਹਨੂੰ ਬਣਾਇਓ ਕਿ ਦੁਬਾਰਾ ਮੰਗੇ ਨਾ, ਇਹਦੇ ਐਦਾਂ ਦੇ ਵਾਰੇ ਨਿਆਰੇ ਕਰਦੇ ਹੋ, ਝੋਲੀਆਂ ਭਰਦੇ ਹੋ ਕਿ ਸਤਿਗੁਰੂ ਇਹ ਵੀ ਅੱਗੇ ਫਿਰ ਵੰਡੇ, ਕਾਰੋਬਾਰ ਦੇ ਵਿੱਚ ਤਰੱਕੀਆਂ, ਸਰੀਰਕ ਤੰਦਰੁਸਤੀਆਂ, ਸਤਿਗੁਰੂ ਬਸ ਨਿਹਾਲ ਕਰਦੇ ਉਹਨੂੰ। ਹੱਥੋਂ ਦੇ ਕੇ ਭਲਾ ਮਨਾਵੇ, ਇਹਨੂੰ ਕਹਿੰਦੇ ਨੇ ਹੱਥੋਂ ਦੇ ਕੇ ਭਲਾ ਮਨਾਵੇ। ਦਾਨ ਪੁੰਨ ਕਰਕੇ ਜਤਾਉਣਾ ਨਹੀਂ ਕਿਸੇ ਨੂੰ।
ਤਾਂ ਉਹ ਰੱਬ ਦੇ ਦਰ 'ਤੇ ਜ਼ਿਆਦਾ ਪ੍ਰਫੁੱਲਤ ਹੁੰਦਾ। ਮੰਨ ਲਓ ਬੀਜ ਹੈ, ਧਰਤੀ 'ਤੇ ਬੀਜਣਾ, ਜਿਹੜਾ ਉੱਪਰ ਬੀਜ ਗੇਰਿਆ ਜਾਂਦਾ ਉਹ ਨਹੀਂ ਉੱਗਦਾ। ਬੀਜ ਨੂੰ ਧਰਤੀ ਦੇ ਵਿੱਚ ਜਦਾ ਜਦਾ ਧਰਤੀ ਦੇ ਅੰਦਰ ਲਾਇਆ ਜਾਂਦਾ ਜਾਂ ਧਰਤੀ 'ਤੇ ਗੇਰ ਕੇ ਉੱਤੇ ਸੁਹਾਗਾ ਮਾਰਿਆ ਜਾਂਦਾ ਕਿ ਸੁਹਾਗਾ ਜਿਹੜਾ ਹੁੰਦਾ ਉਹ ਬੀਜ ਨੂੰ ਨੀਚੇ ਕਰ ਦਿੰਦਾ ਮਿੱਟੀ ਦੇ, ਧਰਤੀ ਦੇ, ਤਾਂ ਫਿਰ ਪੁੰਗਰਦਾ ਬੀਜ। ਹੁਣ ਸਾਡਾ ਵੀ ਬੀਜ ਹੈ, ਅਸੀਂ ਬੀਜਣਾ, ਮਿੱਟੀ ਪਾ ਦਈਏ, ਜ਼ਿਕਰ ਨਾ ਕਰੀਏ। ਸਤਿਗੁਰੂ ਕਹਿੰਦੇ ਨੇ ਫਿਰ ਦੇਖੀ ਰੱਬ ਨੇ ਜਦੋਂ ਤੈਨੂੰ ਉਹਦੇ ਭਾਗ ਲਾਉਣੇ ਨੇ, ਰੱਬ ਨੇ ਜਦੋਂ ਤੈਨੂੰ ਉਹਦੇ ਦੇਣਾ ਹੈ ਕਿ ਇਸ ਪਿਆਰੇ ਨੂੰ ਸਿਖਰਾਂ ਤੱਕ ਹਰਸ਼ ਫਰਸ਼ ਤੋਂ ਹਰਸ਼ 'ਤੇ ਲੈ ਜਾਣਗੇ। ਪਰ ਜਦੋਂ ਤੂੰ ਗੁਪਤ ਰੱਬ ਤੇਰੇ ਨਾਲ ਚੱਲਦਾ, ਤੂੰ ਰੱਬ ਦੇ ਨਾਲ ਗੁਪਤ ਚੱਲੇਗਾ, ਕਿਉਂਕਿ ਰੱਬ ਦੇ ਨਾਲ ਤਾਂ ਅਸੀਂ ਗੁਪਤ ਨਹੀਂ ਹਾਂ। ਦੁਨੀਆ ਦੇ ਵਿੱਚ ਇੱਥੇ ਕੁਝ ਕਰ ਲਈਏ ਤਾਂ ਬਾਹਰ ਜਾ ਕੇ ਕਈ ਦਫਾ ਅਸੀਂ ਜ਼ਿਕਰ ਕਰਦੇ ਹਾਂ। ਸਤਿਗੁਰੂ ਕਹਿੰਦੇ ਰੱਬ ਦੀ ਰਜ਼ਾ ਅਤੇ ਰੱਬ ਦੀ ਰਜ਼ਾ ਦੇ ਵਿੱਚ ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਈ। ਹੁਣ ਸਾਧੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਆਉਣਾ, ਕਿਹਨੂੰ ਨਾਲ ਲੈ ਕੇ ਆਈਏ? ਹੁਣ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਸਾਰੇ ਪਰਿਵਾਰ ਨੂੰ ਲੈ ਕੇ ਚੱਲੀਏ, ਸਾਰਿਆਂ ਦੇ ਬਾਰੇ ਨਿਆਰੇ ਹੋਣਗੇ, ਪਰ ਸਤਿਗੁਰੂ ਕਹਿ ਰਹੇ ਨੇ ਕਿ ਸਾਥ ਨਾ ਲੀਜੈ ਕੋਈ। ਸਾਥ ਕਹਿੰਦੇ ਨੇ ਆਪਣੀ ਮੈਂ ਨੂੰ, ਸਾਥ ਕਹਿੰਦੇ ਨੇ ਸਾਡੀ ਈਗੋ ਨੂੰ, ਆ ਵੀ ਮੇਰਾ, ਆ ਵੀ ਮੇਰਾ, ਇਹਨੂੰ ਨਾ ਨਾਲ ਲੈ ਕੇ ਜਾਈਂ, ਮੈਂ ਤਾਂ ਤੁਹਾਡੇ ਦਰ 'ਤੇ ਇਕੱਲਾ ਆਇਆ ਸਤਿਗੁਰੂ। ਬਸ ਤੁਮਰੀ ਸਰਣ ਤੁਮਾਰੀ ਆਸਾ, ਤੁਮੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਹਾਡੇ ਦਰ ਦੇ ਗੋਲੇ ਆ ਸਤਿਗੁਰੂ, ਰੱਖੋ ਭਾਵੇਂ ਮਾਰੋ। ਭਗਤ ਕਬੀਰ ਜੀ ਕਹਿੰਦੇ ਜੀ ਆਵੈ ਭਾਵੇਂ ਮਾਰ, ਨਾਮ ਤੇਰਾ ਆਦਾ ਆਧਾਰ ਮੇਰਾ, ਜਿਉ ਫੂਲ ਜਈਐ ਨਾਰ, ਕਹਿ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੈ ਮਾਰ। ਤੁਹਾਡੇ ਗੁਲਾਮ ਆ, ਮਤਲਬ ਗੁਲਾਮ ਦਾ ਭਾਵ ਤੁਹਾਡੀ ਰਜਾ ਤੋਂ ਬਾਹਰ ਨਹੀਂ ਚੱਲਾਂਗੇ। ਜਦੋਂ ਇੱਦਾਂ ਅਵਸਥਾ ਬਣਦੀ ਹੈ, ਸਤਿਗੁਰੂ ਕਹਿੰਦੇ ਨੇ ਝੋਲੀ ਦੇ ਵਿੱਚ ਆਨੰਦ ਪੈਂਦਾ, ਉਹ ਆਨੰਦ ਪੈਂਦਾ, ਬੰਦ ਬੰਦ ਕੱਟਿਆ ਜਾਂਦਾ, ਆਨੰਦ ਬਰਕਰਾਰ ਹੈ। ਚਰਖੜੀਆਂ 'ਤੇ ਚੜ੍ਹੇ ਜਾਂ ਚਾੜ੍ਹੇ ਜਾਂਦੇ ਨੇ, ਆਨੰਦ ਬਰਕਰਾਰ ਹੈ। ਤਾਂ ਜਦੋਂ ਚਰਖੜੀਆਂ 'ਤੇ ਪਿਓ ਪੁੱਤ ਨੂੰ ਬੰਨ੍ਹਿਆ ਸੀ, ਸੁਵੇਖ ਸਿੰਘ ਅਤੇ ਸਹਿਵਾਗ ਸਿੰਘ ਪਿਓ ਪੁੱਤਰ ਸੀ। ਹੁਣ ਚਰਖੜੀਆਂ, ਇੱਕ ਚਰਖਾ ਹੁੰਦਾ, ਉਹਦੇ ਵੱਡੇ ਆਕਾਰ ਦਾ, ਉਹਨੂੰ ਚਰਖੜੀ ਕਿਹਾ ਜਾਂਦਾ। ਤਾਂ ਜਦੋਂ ਹੁਣ ਚਰਖੜੀਆਂ 'ਤੇ ਪਹਿਲਾਂ ਜਦੋਂ ਉਜਾਰੇ ਨੇ, ਸੁਬੇ ਨੇ ਤਿੱਖੇ ਲੱਗੇ ਹੋਏ, ਹੁਣ ਮੱਥੇ 'ਚ ਵੱਜਣਾ, ਮੂੰਹ 'ਚ ਵੱਜਣਾ, ਕਿੱਥੇ ਵੱਜਣਾ। ਹੁਣ ਪਿਓ ਪੁੱਤਰ ਨੂੰ ਦਿਲਾਸਾ ਦੇ ਰਹੇ ਹੈ ਅਤੇ ਪੁੱਤਰ ਪਿਓ ਨੂੰ ਦੇ ਰਹੇ ਹੈ। ਪੁੱਤਰ ਜੀ, ਆਪਾਂ ਇਹ ਵੇਖੋ ਕਿ ਸਾਡੇ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਕਿਹੜਾ ਜਾਂਦਾ ਹੈ। ਦੋਵਾਂ ਨੇ ਕਿਹਾ, ਪੁੱਤਰ ਨੇ ਪਿਓ ਨੇ, ਕਿ ਆਪਣੀ ਜਿਹੜੀ ਫਤਿਹ ਗਜਾਉਣੀ ਹੈ ਨਾ, ਆਪਾਂ ਜੈਕਾਰਾ ਲਾਉਣਾ, ਉਹਦੇ ਵਿੱਚ ਕਮੀ ਨਹੀਂ ਆਉਣੀ ਚਾਹੀਦੀ ਜਦੋਂ ਤੱਕ ਇਹਨਾਂ ਦੀ ਚਰਖੜੀ ਚੱਲਦੀ ਹੈ, ਜਦੋਂ ਤੱਕ ਸਾਡੇ ਸਵਾਸ ਚੱਲਦੇ ਨੇ।
ਇਹ ਤੋਂ ਵੱਡਾ ਆਨੰਦ ਕੀ ਹੋ ਸਕਦਾ? ਚਰਖੜੀਆਂ ਤੇ ਚਾੜੇ ਜਾ ਰਹੇ ਨੇ, ਜਿਹੜੇ ਫੁਹਾਰਾ ਚੱਲਦਾ, ਜਿਵੇਂ ਫੁਹਾਰੇ ਦੇ ਵਾਂਗ ਉਹਨਾਂ ਦੇ ਰਤਾ ਐਂ ਵਹਿੰਦੀ ਹੈ ਉਹਨਾਂ ਦੀ, ਪਰ ਫਿਰ ਵੀ ਜੈਕਾਰੇ ਲੱਗ ਰਹੇ ਨੇ। ਅਖੀਰਲੇ ਸਵਾਸ ਤੱਕ ਜੈਕਾਰੇ ਲਾਉਂਦੇ ਰਹੇ। ਭਾ ਕਹਿਣ ਦਾ ਭਾਵ ਅਖੀਰਲੇ ਸਵਾਸਾਂ ਤੱਕ ਉਹਨਾਂ ਕੋਲ ਆਨੰਦ ਸੀ। ਉਹ ਆਨੰਦ ਸਾਡੀ ਝੋਲੀ ਦੇ ਵਿੱਚ ਪਾਉਂਦੇ ਨੇ ਅੱਜ ਸਤਿਗੁਰੂ, ਕਿ ਤੇਰੇ ਹੱਥ ਦੇ ਵਿੱਚ ਰਜਾ ਦੇ ਵਿੱਚ ਚੱਲਣਾ ਜਾਂ ਰਜਾ ਤੋਂ ਬਾਹਰ ਚੱਲਣਾ। ਰਜਾ ਦੇ ਵਿੱਚ ਆਨੰਦ ਹੀ ਆਨੰਦ, ਰਜਾ ਤੋਂ ਬਾਹਰ ਹੋਇਆ ਸੰਗਤ ਜੀ ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਜੋਂ। ਫਿਰ ਜਨਮਾਂ ਜਨਮਾਂਤਰਾਂ ਦੇ ਰੋਗ ਆ ਚਿੰਬੜਦੇ ਨੇ। ਜਿਹੜਾ ਨਹੀਂ ਵੀ ਰੋਗ ਹੁੰਦਾ, ਉਹ ਵੀ ਆ ਚਿੰਬੜਦਾ ਸਾਨੂੰ, ਕਿਉਂਕਿ ਅਸੀਂ ਮਾੜੇ ਸੋਚ ਵਿਚਾਰ, ਮਾੜੇ ਕਰਮਾਂ ਕਰਕੇ ਉਹਨੂੰ ਸੱਦਾ ਦੇ ਦਿੰਦੇ ਹਾਂ। ਤਾਂ ਸਤਿਗੁਰਾਂ ਦੇ ਕੋਲ ਆ, ਸਤਿਗੁਰਾਂ ਨੇ ਤੇਰੇ ਵਾਰੇ ਨਿਆਰੇ ਕਰਨੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।